ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਭ ਦਾ ਇੱਥੇ ਆਉਣ ਦਾ ਬਹੁਤ ਧੰਨਵਾਦ ਕਰਦੀ ਹਾਂ, ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਾਰ ਸੁਣਨ ਲਈ ਆਏ ਹੋ। ਮੈਂ ਬਹੁਤਾ ਸਮਾਂ ਨਹੀਂ ਲਾਉਂਗੀ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਡੇ ਰੂਬਰੂ ਹੋਣਗੇ। ਮੇਰੇ ਭੈਣੋ ਤੇ ਭਰਾਵੋ,
ਮਿਲਦਾ ਸੀ। ਵੱਡੇ ਬਾਦਲ ਸਾਹਿਬ ਨੇ ਨੀਲੇ ਕਾਰਡ ਦੇ ਕੇ ਆਟਾ ਦਾਲ ਸਕੀਮ ਲਿਆਂਦੀ, ਸ਼ਗਨ ਸਕੀਮ, ਪੈਨਸ਼ਨ ਸਕੀਮ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ। ਆ ਸਾਰਾ ਕੁਛ ਹੀ ਬੰਦ ਹੋ ਗਿਆ ਜਦੋਂ ਤੱਕ ਆ ਝਾੜੂ ਵਾਲੇ ਆਏ ਆ ਤੇ ਦੂਜੇ ਆਏ ਆ। ਆ ਜਿਹੜੇ ਝਾੜੂ ਵਾਲੇ ਆ ਤੇ ਕਾਂਗਰਸੀ ਆ, ਦਿੱਲੀ ਵਾਲੇ ਆ, ਇਹਨਾਂ ਨੂੰ ਕੋਈ ਫਿਕਰ ਪਰਵਾਹ ਨਹੀਂ ਤੁਹਾਡੀ, ਆਪਣੇ ਆਪਣੇ ਹੁੰਦੇ ਆ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਆਵਾਜ਼ ਹੈ। ਅਸੀਂ ਲੜਦੇ ਰਹੇ ਤੇ ਤੁਹਾਨੂੰ ਸਹੂਲਤਾਂ ਦੇ ਰਹੇ। ਆ ਜਿਹੜਾ ਸ਼ਹਿਰ ਹੈ ਤਰਨਤਾਰਨ, ਮੈਨੂੰ ਯਾਦ ਹੈ 200 ਕਰੋੜ ਤਾਂ ਮੈਂ ਆਪ ਜਦੋਂ ਡਿਪਟੀ ਸੀਐਮ ਸੀ ਮੈਂ ਦੇ ਕੇ ਗਿਆ। ਹਲੇ ਬਹੁਤ ਹੋਰ ਕੰਮ ਕਰਨ ਵਾਲੇ ਆ, ਕਿਉਂਕਿ ਮੀਂਹ ਜ਼ਿਆਦਾ ਪੈ ਗਿਆ। ਮੈਂ ਇੰਨਾ ਹੀ ਕਹਿਣਾ ਚਾਹਣਾ, ਬੀਬੀ ਜੀ ਸਾਡੇ ਉਮੀਦਵਾਰ ਹੈ, ਇੱਕ ਧਰਮੀ ਫੌਜੀ ਪਰਿਵਾਰ ਹੈ। ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਇਹਨਾਂ ਦੇ ਪਤੀ ਨੇ ਉਦੋਂ ਫੌਜ ਤੋਂ ਅਸਤੀਫਾ ਦਿੱਤਾ। ਕਿਉਂ? ਉਹ ਸਹਿ ਨਹੀਂ ਸਕੇ ਇੰਨਾ ਜ਼ੁਲਮ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਪਣੀ ਮਾਂ ਪਾਰਟੀ ਤਗੜਾ ਕਰ ਦਿਓ। ਜਿਸ ਦਿਨ ਸਰਕਾਰ ਆ ਗਈ, ਉਸੇ ਦਿਨ ਤੋਂ ਵਾਪਸ ਆਟਾ ਦਾਲ ਸਕੀਮ, ਸ਼ਗਨ ਸਕੀਮ, ਪੈਨਸ਼ਨ। ਪਹਿਲਾਂ ਬਿਜਲੀ ਦਾ ਤੁਸੀਂ ਕੁੰਡੀਆਂ ਹੀ ਲਾਉਂਦੇ ਹੁੰਦੇ ਸੀ, ਕਿਹੜਾ ਪੁੱਛਦਾ ਸੀ ਸਾਡੇ ਰਾਜ ਵਿੱਚ। ਹੁਣ ਆਹ ਝਾੜੂ ਵਾਲੇ ਕਹਿੰਦੇ 300 ਯੂਨਿਟ, ਮੈਂ ਕਿਹਾ ਅਸੀਂ ਤਾਂ 2000 ਯੂਨਿਟ ਮੁਫਤ ਕਰਦੇ ਸੀ, ਤੁਸੀਂ ਪੁੱਛਦੇ ਹੀ ਨਹੀਂ ਹੁੰਦਾ ਸੀ ਤੁਹਾਨੂੰ। ਇਸ ਕਰਕੇ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿੱਥੇ ਤੁਹਾਨੂੰ ਕੋਈ ਤਕਲੀਫ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ। ਹਾਂਜੀ ਸਰ, ਅੱਜ ਤੀਸਰਾ ਦਿਨ ਹੈਗਾ ਵਾ, ਆਪਾਂ ਪਿੰਡ ਪਿੰਡ ਜਾ ਰਹੇ ਬੂਥ ਤੇ, ਕਿਸ ਤਰ੍ਹਾਂ ਹੁੰਗਾਰਾ ਤੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਤੀਸਰਾ ਦਿਨ ਆ ਤੇ ਬੂਥ ਵਾਈਜ਼ ਕੰਮ ਚੱਲ ਰਿਹਾ, ਸ਼ਹਿਰਾਂ ਦੇ ਵਿੱਚ ਵਾਰਡ ਵਾਈਜ਼ ਚੱਲ ਰਿਹਾ, ਵਾਰਡਾਂ ਦੇ ਬੂਥ ਦੇ ਹਿਸਾਬ ਨਾਲ ਹੀ ਵਾਰਡਾਂ ਬਣੀਆਂ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ, ਅੱਜ ਪ੍ਰਧਾਨ ਜੀ ਜਿਹੜੀ ਜਿਹੜੀ ਜਗ੍ਹਾ ਜਾ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਲੋਕਾਂ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਲਿਆਈਏ ਤੇ ਜਿਹੜੀਆਂ ਇਸ ਵੇਲੇ ਪੰਜਾਬ ਦੀ ਹਾਲਾਤ ਬਣੀ ਬੈਠੀ ਹੈ, ਪੰਜਾਬ ਨੂੰ ਉਜਾੜਨ ਤੇ ਲੱਗੇ ਆ, ਉਹਨੂੰ ਆਪਾਂ ਅੱਗੇ ਢੰਗ ਨਾਲ ਬਚਾ ਲਈਏ। ਇਸ ਕਰਕੇ ਸਾਰਿਆਂ ਦਾ ਮਨ ਇਸ ਵੇਲੇ ਬਣਿਆ ਤੇ ਭਾਰੀ ਬਹੁਮਤ ਨਾਲ ਬੀਬਾ ਸਾਡੇ ਸੁਖਵਿੰਦਰ ਕੌਰ ਜੀ ਰੰਧਾਵਾ ਜੀ, ਉਹ ਤਕੜੀ ਚੋਣ ਨਿਸ਼ਾਨ ਤੇ ਜਿੱਤ ਕੇ ਅਸੈਂਬਲੀ ਦੇ ਵਿੱਚ ਪਹੁੰਚਣਗੇ, ਤਾਂ ਜੋ 27 ਦੀਆਂ ਆਉਣ ਵਾਲੀਆਂ ਚੋਣਾਂ, ਉਹਦੇ ਵਿੱਚ ਅਕਾਲੀ ਦਲ ਦੀ ਜਿਹੜੀ ਸਰਕਾਰ, ਉਹ ਸਪਸ਼ਟ ਲੋਕਾਂ ਨੇ ਕਰਤਾ ਵੀ ਅਕਾਲੀ ਦਲ ਨੂੰ ਵੋਟ ਜਾਣਾ, ਉਹ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਹੁਮਤ ਨਾਲ
ਇੱਕ ਦੇਖੋ, ਪੰਜਾਬ ਵਿੱਚ ਹੜ੍ਹ ਆਏ ਆ, ਜੀ ਮੌਜੂਦਾ ਪੰਜਾਬ ਸਰਕਾਰ ਫੇਲ ਹੋ ਗਈ ਹੈ ਜੀ।
ਕੋਈ ਸਰਕਾਰ, ਕੋਈ ਪਾਰਟੀ ਨਹੀਂ ਗਈ, ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹੀ ਤੁਹਾਨੂੰ ਦੇਖਿਆ ਗਏ ਨੇ, ਜਿੱਥੇ ਗੱਡੀਆਂ ਨਹੀਂ ਜਾ ਰਹੀਆਂ, ਮੋਟਰਸਾਈਕਲਾਂ ਤੇ, ਸਕੂਟਰਾਂ ਤੇ ਜਾ ਰਹੇ ਨੇ, ਕੋਲੋਂ ਮਦਦ ਵੀ ਕਰਕੇ ਅਕਾਲੀ ਦਲ ਦੀ ਵੀ ਡਿਊਟੀ ਲਾਈ ਆ। ਉਹ ਜਦੋਂ ਵੀ ਕਿਤੇ ਪੰਜਾਬ 'ਤੇ ਕੋਈ ਮੁਸੀਬਤ ਆਉਂਦੀ ਹੈ, ਕੋਈ ਆਫਤ ਆਉਂਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੀ ਅੱਗੇ ਹੋ ਕੇ ਲੜਦਾ, ਚਾਹੇ ਕਿਸਾਨੀ ਦਾ ਮਸਲਾ, ਚਾਹੇ ਕੋਈ ਮਸਲਾ।
ਹਾਂਜੀ ਪ੍ਰਧਾਨ ਜੀ, ਸੁਖਬੀਰ ਸਿੰਘ ਬਾਦਲ ਜੀ ਆਏ ਤਰਨਤਾਰਨ ਹਲਕੇ ਦੇ ਦੌਰੇ ਤੇ ਨੇ ਤੇ ਵੱਖ-ਵੱਖ ਵਾਰਡਾਂ ਦਾ ਜਿਹੜਾ ਹੈ ਦੌਰਾ ਕਰ ਰਹੇ ਨੇ ਤੇ ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ। ਤੁਹਾਡੀ ਵੀ ਵਾਰਡ ਦੇ ਵਿੱਚ ਆਏ ਨੇ, ਸੰਗਤਾਂ ਨੂੰ ਸੰਬੋਧਨ ਕੀਤਾ ਹੈ, ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਮੈਂ ਪਹਿਲਾਂ ਤੇ ਆਪਣੇ ਵਾਰਡ ਨਿਵਾਸੀਆਂ ਦਾ, ਆਪਣੀਆਂ ਭੈਣਾਂ ਦਾ, ਮਾਤਾ ਦਾ ਤੇ ਬਜ਼ੁਰਗਾਂ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੀਂਹ ਵਰ੍ਹਦੇ ਵਿੱਚ ਵੀ ਇਹ ਵੇਖਿਆ ਨਹੀਂ ਹੈ, ਮਤਲਬ ਜਿਹੜਾ ਮੀਟਿੰਗ ਦਾ ਹੈਗਾ ਸੀ ਪ੍ਰੋਗਰਾਮ, ਉਹਨੂੰ ਰੈਲੀ ਦਾ ਰੂਪ ਦਿੱਤਾ ਗਿਆ। ਤੇ ਸਭ ਤੋਂ ਜ਼ਿਆਦਾ ਮੈਂ ਸੁਖਬੀਰ ਬਾਦਲ ਜੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੀਂਹ ਵਰ੍ਹਦੇ ਵਿੱਚ ਇਸ ਰੈਲੀ ਨੂੰ ਜਿਹੜਾ ਸੰਬੋਧਿਤ ਕੀਤਾ।
ਪ੍ਰਧਾਨ ਜੀ, ਤੁਸੀਂ ਦੇਖਿਆ ਵੀ ਪਹਿਲੀ ਵਾਰ ਕੋਈ ਡਿਪਟੀ ਸੀਐਮ, ਸਾਬਕਾ ਡਿਪਟੀ ਸੀਐਮ ਮੁਰਾਦਪੁਰੇ ਦੇ ਵਿੱਚ ਐਂਟਰ ਕੀਤਾ ਵਾ, ਤੇ ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਂਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਕਿ ਮਤਲਬ ਕਿਸ ਤਰ੍ਹਾਂ ਜਿੱਤ ਪ੍ਰਾਪਤ ਕਰਨ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਰਹੇਗਾ ਸਾਡਾ?
ਵੇਖੋ ਜੀ, ਵਿਸ਼ਵਾਸ ਤੇ ਜਨਤਾ ਨੇ ਕੱਲ੍ਹ ਹੀ ਦਿਖਾਤਾ ਵਾ, ਕਿਉਂਕਿ ਇੱਕ ਮੀਟਿੰਗ ਦਾ ਜਿਹੜਾ ਹੈਗਾ ਇਹ ਪ੍ਰੋਗਰਾਮ, ਉਹਨੂੰ ਰੈਲੀ ਦਾ ਰੂਪ ਦਿੱਤਾ ਗਿਆ। ਇਹ ਕਰਕੇ ਜਨਤਾ ਵਾ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਮੁੜ ਤੋਂ ਵਾਪਸੀ ਚਾਹੁੰਦੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਕੱਲੀ ਪੰਜਾਬ ਦਾ ਸੋਚਦੀ ਆ ਤੇ ਆਪਣੇ ਗਰੀਬ ਵਰਗ ਦਾ ਸੋਚਦੀ ਆ।
ਪ੍ਰਧਾਨ ਜੀ, ਕਿਹੜੀਆਂ ਉਹ ਮੁਸ਼ਕਲਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਜੀ ਦੇ ਧਿਆਨ 'ਚ ਤੁਸੀਂ ਮੁਰਾਦਪੁਰੇ ਦੀਆਂ ਲਿਆਂਦੀਆਂ ਵਾ, ਮਤਲਬ ਪਹਿਲ ਦੇ ਆਧਾਰ ਤੇ ਜਿਹੜੀਆਂ ਹੱਲ ਹੋਣੀਆਂ?
ਦੇਖੋ, ਸਭ ਤੋਂ ਵੱਡੀ ਮੁਸ਼ਕਲ ਇੱਥੇ ਆ ਸੀਵਰੇਜ ਦੀ ਤੇ ਗਲੀਆਂ ਨਾਲੀਆਂ ਦੀ, ਉਹ ਜਿਹੜੀ ਆ ਉਹਨਾਂ ਦੇ ਧਿਆਨ 'ਚ ਲਿਆਂਦੀ ਗਈ ਆ। ਤੇ ਦੂਜਾ ਜਿਹੜਾ ਆਟਾ ਦਾਲ ਦੀ ਸਕੀਮ ਆ, ਜਿਹੜੀ ਅਕਾਲੀ ਦਲ ਦੇ ਵੇਲੇ ਜਿਹੜੀ ਸਾਨੂੰ ਆਪਣਾ 30 ਕਿਲੋ ਕਣਕ ਪੰਜਾਬ ਸਰਕਾਰ ਵੱਲੋਂ ਮਿਲਦੀ ਸੀ, ਉਹ ਵੀ ਇਹਨਾਂ ਨੇ ਕੱਟ ਦਿੱਤੀ ਗਈ ਆ। ਇਹ ਕਰਕੇ ਉਹਨਾਂ ਕੋਲ ਅਸੀਂ ਇਹ ਕਿਹਾ ਵਾ ਵੀ ਜਿਹੜੀ ਕਣਕ ਆ, ਇਹ ਫੇਰ ਤੋਂ ਦੁਬਾਰਾ ਜਿਹੜੀ 27 ਦੇ ਵਿੱਚ ਜਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆਊਗੀ ਤੇ ਜਿਹੜੀ ਕਣਕ ਆ 30 ਕਿਲੋ ਵਾਲੀ, 2 ਰੁਪਏ ਕਿਲੋ ਵਾਲੀ ਜਿਹੜੀ, ਉਹ ਫੇਰ ਦੁਬਾਰਾ ਸ਼ੁਰੂ ਕੀਤੀ ਜਾਊਗੀ।
ਕਿਹੜੀ ਅਪੀਲ ਜਿਹੜੀ ਹੈ ਤੁਸੀਂ ਹਲਕਾ ਵਾਸੀਆਂ ਨੂੰ ਕਰਨੀ ਚਾਹੋਗੇ?
ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਇਹੋ ਅਪੀਲ ਕਰਦਾ ਵਾਂ ਵੀ ਜਿਹੜੀ ਐਰਕੀ ਜਿਮਨੀ ਚੋਣ ਹੋ ਰਹੀ ਆ, ਇਹਦੀ ਜਿਹੜੀ ਵੋਟ ਆ ਸ਼੍ਰੋਮਣੀ ਅਕਾਲੀ ਦਲ ਨੂੰ ਪਾਈ ਜਾਵੇ ਤੇ 2027 ਦੀ ਜਿਹੜੀ ਆ ਨੀਂਹ ਆ, ਉਹ ਜਿਹੜੀ ਰੱਖੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ।